ਦੇ ਦੇ ਜੇ ਪੁੱਗੀ ਰੱਖ ਲਈ ਨਹੀਂ ਤਾਂ
ਹੁੰਦੀ ਤਾਂ ਮੈਂ ਕਹਿ ਦਿੰਦਾ ਇਹ ਕਿਹੜਾ ਭਾਖੜਾ ਲੈ ਕੋਈ ਗੱਲ ਨਹੀਂ ਉਹ ਤਾਂ ਹੋ ਜੂ ਸਾਡਾ ਤਾਂ ਚੱਲਦਾ ਹੀ ਰਹਿੰਦਾ ਸੌ ਦੇ ਪੱਤਿਆਂ ਨਾਲ ਬਾਬਾ ਤਾਂ ਜਾਣ ਕੋਈ ਲਵੇ ਕੋਈ ਗੱਲ ਨਹੀਂ।
ਹਾਂ ਜ਼ੁਬਾਨ ਹੀ ਬਥੇਰੀ
ਖੜ ਜਾ ਖੜ ਜਾ
ਹੈ 22000 ਦੀ ਬੱਕਰੀ ਦੇ ਜਾ ਬਾਈ ਨੂੰ ਵੀ ਨਹੀਂ ਪੁੱਛਣੀ
ਨਹੀਂ ਹੋਣੀ ਹੋਣੀ ਨਹੀਂ
ਅੱਧਾ ਹੋ ਜਾਣਾ।
ਦੋਵੇਂ ਪੱਠਾਂ ਨੇ ਤੀਹ ਦੇ ਪੱਠਾ ਜੀ।
ਲੈ ਦੇ ਸਾਈ। ਦੇ ਦੇ ਜੇ ਪੁੱਗੀ ਰੱਖ ਲਈ ਨਹੀਂ ਤਾਂ ਇਹਦਾ ਰੌਲਾ ਹੀ ਨਹੀਂ ਕੋਈ ਕਿਉਂ ਵੀ? ਹਾਂ ਨਾ ਤੂੰ ਭੱਜੇ ਨਾ ਉਹ ਭੱਜੇ ਆਪਾਂ ਤਾਂ- ਜੇ ਤੈਨੂੰ ਪੁੱਗੀ ਤੂੰ ਰੱਖ ਲਈ ਜੇ ਉਹਨੂੰ ਨਾ ਪੁੱਗੀ ਮੈਨੂੰ ਕਹਿ ਦੀ ਆਪਾਂ ਉਹ ਤੋਂ ਸਾਈ ਫੜ ਕੇ ਤੈਨੂੰ ਵਾਪਸ ਦੇ ਦਾਂਗੇ ਉਹ ਕਿਹੜਾ ਵੀ ਮਤਲਬ ਕਿ ਐਂ ਕਰ ਦੂਗਾ ਆਪਾਂ ਨੂੰ। ਹਾਂ। ਤਾਂ ਇੱਕ ਹੀ ਗੱਲ 30 ਤੋਂ ਥੱਲੇ ਆ ਕੇ ਗੱਲ ਕਰ।
ਬਾਬਾ ਨੇੜੇ ਹੋ ਮਾੜਾ ਜਿਹਾ, ਸਾਈ ਨਹੀਂ ਫੜਾਈ ਜਾਣੀ ਐ।
ਹੈਂ?
ਉਹੀ ਪੱਕੀ ਮੰਗ ਲਾ ਵੀ ਇੰਨੇ ਦੀ ਲੈ ਕੇ ਜਾਂਦਾ ਮੈਂ।
ਤੂੰ ਬੋਲ ਦੇ ਬਸ। ਮੈਂ ਇੱਕ ਹੀ ਗੱਲ ਕਹਿਣੀ ਦੁਬਾਰੇ ਹੈਂ?
ਪੂਰੇ ਜਾਂ ਤੇਰੇ ਮੂੰਹ ਨੂੰ ਪੂਰੇ ਤੀਹ ਦੀ ਦੇਣੀ ਆ ਚੱਲ ਲੈ ਚੱਲ ਬੋਲ।
ਲੈ ਫੜ। ਲੈ ਫੜ ਲਾ।
ਬੋਲ ਦੇ।
ਫੜਤਾ ਸੀ।
ਉਹ ਕੋਈ ਨਹੀਂ ਬੋਲ।
ਉਹ ਫੜਤਾ ਸੀ।
ਹਾਂ
24000 ਦੀ ਬੱਕਰੀ ਦੇ ਬਾਈਆਂ ਨੂੰ।
ਹੋਣੀ ਨਹੀਂ ਬਾਈ ਜੀ।
ਹਾਂ।
ਪੱਠਾਂ ਵੀ ਦੇ ਲਾ ਮਗਰ ਜੋੜੀ ਪੱਠਾਂ ਦੀ ਆ ਥੱਲਿਓਂ ਕੋਈ ਹੋਆ ਨਹੀਂ ਜੇ ਠੀਕ ਹੁੰਦੀ ਤਾਂ ਮੈਂ ਕਹਿ ਦਿੰਦਾ ਇਹ ਕਿਹੜਾ ਭਾਖੜਾ ਲਾਇਆ ਤੜਕੇ ਝਗਾ ਕੇ ਤੇ ਸਾਹਮਣੇ ਬਾੜੀਆਂ ਨੇ।
ਉਹ ਪੱਠਾ ਠੀਕ ਆ ਫਿਰ ਬੱਕਰੀ ਵੀ ਠੀਕ ਆ। ਹਾਂ
ਲੈ ਕੇ ਆਏ ਆ। ਆ ਖੋਟ ਹੋਏ ਤਾਂ ਬੈਠੇ ਆ। ਕਿਸੇ ਪਾਸੇ ਵੀ ਕੋਈ ਕੱਚ ਹੋਵੇ। ਜਦ ਆਪੇ ਆਪਾਂ ਲੈਣ ਜਾਈਦਾ ਨਾ ਪਤਾ ਕਿਉਂ ਪ੍ਰੇਮੀ ਦੇਖਦੇ ਹੀ ਆ।
ਨਹੀਂ ਪੱਠ ਵੀ ਚੰਗੀ ਪੱਠ ਵੀ ਚੰਗੀ ਆ
ਬਾਬਾ ਦੇ ਦੇ। ਗਰੀਬ ਬੰਦੇ ਨੇ ਬਹਿ ਜਾ।
ਉਹ ਦੇਣ ਨੂੰ ਵੀ ਗੱਲ ਆਹ ਨਹੀਂ ਗੱਲਾਂ ਹੁੰਦੀਆਂ ਗਰੀਬ ਅਮੀਰ ਆਪਾਂ ਨੇ ਕਿਹੜਾ ਹੋਊਗਾ ਤੇਲ ਫੂਕਦੇ ਆ ਕਿ ਨਹੀਂ ਫੂਕਦੇ?
ਉਹ ਦੇ ਦੇ ਗਾਂ ਕੀ ਬਣੂਗਾ ਤੂੰ ਅੱਜ ਤਾਂ ਇਹ ਸਹੀ ਕਰਕੇ
ਤੂੰ ਵੀ ਨਾਲੀ 'ਚ ਫਿਰਦਾ ਫੇਰ।
ਫੂਕਦੇ ਹੁਣ ਸਾਰਿਆਂ ਨੇ ਹੀ ਆਉਣਾ ਕੁਛ ਨਾ ਕਾਹੇ ਤੇ ਤਾਂ ਆਊਗਾ ਕਿਵੇਂ ਨਾ ਕਿਵੇਂ ਆਊਗਾ
ਸਭ ਨੇ ਲੈ ਫੜਾ ਵੇਚਤੀ ਆ ਹੁਣ ਬੋਲੀ ਨਾ ਇਹਨੂੰ ਛੱਡ ਦੇ ਲੈ ਫੜ 25000 ਦੀ ਵੇਚਤੀ।
ਬਸ ਫੇਰ
ਚੱਲ ਠੀਕ ਆ ਬਾਬਾ ਚਲੋ ਜੀ।
ਲੈ ਉਹ ਵੀ ਆਹ ਬੱਕਰੀ ਆ?
ਹਾਂ ਜੀ ਹਾਂ।
ਆ ਦੋ ਪੱਠਾਂ ਨੇ ਮਗਰ ਹਾਂ ਬੱਚੇ ਚੰਗੇ ਨੇ ਮਗਰ ਯਾਰ
ਆਹ ਬੱਚੇ ਇਹਦੇ ਹੀ ਆ ਹਾਂ
ਦੋਏ ਪੱਠਾਂ ਨੇ।
ਬੱਕਰੀ ਵਾਕਈ ਚੰਗੀ ਆ
ਲੈ ਲਈ
ਮਾਰਨਾ ਉਹ
ਕੀ ਹਾਲ ਆ?
ਲਿਆ ਬਈ ਗਿਣਾ ਦਿਓ ਪੈਸੇ।
ਕੋਈ ਨਹੀਂ ਪੈਸੇ ਮੈਂ ਬੈਠਾ ਕਿਉਂ ਟੈਨਸ਼ਨ ਲੈਣਾ ਦੇ ਦੂੰਗਾ
ਪੈਸੇ ਗਣਾ ਬੈਠਾ ਨਹੀਂ।
ਅਸੀਂ ਵੀ ਕਰਨਾ ਕੁਛ
ਕਰ ਲਾ ਤੈਨੂੰ ਜਦ ਕਹਿੰਦਾ ਪੈਸੇ ਮੈਂ ਦਊਂਗਾ ਯਾਰ ਉਹ
ਬੈਠਾ ਤੂੰ
ਤੂੰ ਹੀ ਦੇ ਦੇ ਹਜ਼ਾਰ ਵੱਧ ਲੈ ਲਾ।
ਤੂੰ- ਉਹ ਜਦ ਕਹਿੰਦਾ ਮੈਂ ਪੈਸੇ ਦੇ ਦਊਂਗਾ ਤੂੰ ਇਹਨੂੰ ਬੱਕਰੀ ਦੇ ਤੂੰ ਟੈਨਸ਼ਨ ਕਿਉਂ ਲੈਣਾ ਪੈਸੇ ਦੀ ਦੱਸ ਲੈ।
ਆ ਇੱਧਰ ਨੂੰ ਹੋ ਜਾ ਕਿਉਂ ਬਾਬਾ
ਕੋਈ ਗੱਲ ਨਹੀਂ ਪੈਸੇ ਵਾਲੀ ਕੀ ਗੱਲ ਆ ਬੱਕਰੀ ਫੜ।
ਹਾਂ ਹਾਂ
ਲੈ ਲੈ ਜਾਓ ਕੋਈ ਨਹੀਂ
ਭਾਵੇਂ 5 ਮਿੰਟਾਂ ਨੂੰ ਦੇ ਦੀ 4 ਮਿੰਟਾਂ ਨੂੰ ਦੇ ਦੀ 10 ਮਿੰਟਾਂ ਨੂੰ ਦੇ ਦੀ।
ਚੱਲ ਕੋਈ ਨਹੀਂ ਕੋਈ ਨੀ।
ਹਾਂ
ਬੱਚੇ ਸਾਂਭੋ ਬੱਕਰੀ ਸਾਂਭੋ ਭਾਈ ਆਪਣੀ ਲੈ ਵੇਚੋ ਜਾ ਕੇ ਰੱਸਾ ਨਾਲੇ ਲੈਣਾ
ਹੈਂ
ਇਹ ਲੈ।
ਕੋਈ ਨਹੀਂ ਕਰ ਲਾ ਤੂੰ ਬੱਕਰੀ ਲੈ ਜਾਓ ਤੇ ਲੈ ਲੈ ਜਾਓ ਤੇ ਲੈ ਜਾਓ ਕੋਈ ਨੀ।
ਹੂੰ
ਬੱਚੇ ਸਾਂਭੋ ਉਹਦੇ ਬੱਕਰੀ ਠੀਕ ਹੈ ਨਾ
ਹਾਂ
ਦੇਖ ਲੈ ਜੇ ਕਰਨਾ 1000 ਰੁਪਇਆ ਸਾਤੋਂ ਲੈ ਲੈ ਇੱਕ ਉਧਰੋਂ ਸਾਨੂੰ ਫੜ ਲਿਆ
ਸਿੱਧੀ ਲੈ ਲਾ ਜਿਹੜੀ ਲੈਣੀ ਹੈ।
ਹੈਂ
ਇਹੀ ਕਹਿੰਦਾ ਕੋਈ ਨਹੀਂ ਭਾਈ ਚੱਕ ਭਾਈ ਚੱਕ ਲਓ ਭਾਈ ਬੱਚੇ
ਲੈ ਲੈ ਜਾ ਲੈ ਬਾਬਾ
ਜੈਸੇ ਚੱਕ ਮਿਲਣੇ।
ਲੈ।
ਇੱਕ ਬੱਚਾ ਦੇ ਦੋ ਲਓ ਜੀ।
ਚੰਗੀ ਆ ਬੱਕਰੀ ਦੇ ਮੂੰਹ ਸਿਰ ਦੀ।
ਮੂੰਹਾਂ ਵਾਲਾ ਵਧੀਆ ਬੱਕਰੀ।
ਹੂੰ।
ਹੂੰ। ਦੇਖਣ ਨੂੰ ਚੰਗੀ ਲੱਗਦੀ ਹੈ ਬੱਕਰੀ ਦੋ ਪੱਠਾਂ ਨਾਲ।
ਫਿਰ ਇਹ ਗੱਡੀ ਕਿਤੇ ਲੈ ਮੈਮ ਨੇ।